ਬਾਬਾ ਬਕਾਲਾ ਇਲਾਕੇ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਹੋਈ ਮੌਤ ਪਰਿਵਾਰ ਨੇ ਪੰਜਾਬ ਸਰਕਾਰ ਦੇ ਅੱਗੇ ਕੀਤੀ ਅਪੀਲ ਪੰਜਾਬ ਸਰਕਾਰ ਦੇ ਅੱਗੇ ਅਪੀਲ ਹੈ ਜਿਹੜੀ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਸਾਡੇ ਪੁੱਤਰ ਦੀ ਜਿਹੜੀ ਡੈੱਡ ਬੋਡੀ ਆ ਉਹ ਇੰਡੀਆ ਦੇ ਵਿੱਚ ਵਾਪਸ ਲਿਆਂਦੀ ਜਾਵੇ ਸੜਕ ਹਾਸਾ ਕਿਵੇਂ ਹੋਇਆ ਹੈ ਇਹਦੀ ਕੋਈ ਵੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਹਜੇ ਨਹੀਂ ਦਿੱਤੀ ਗਈ ਅੱਜ ਦਿਨ ਸੋਮਵਾਰ 22 ਤਰੀਕ ਸਮਾਂ 2:00 ਵੇ ਦੇ ਕਰੀਬ ਪੀੜਿਤ ਪਰਿਵਾਰ ਨੇ ਮੀਡੀਆ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਆਓ ਸੁਣਾਉਨੇ ਆ ਕੀ ਕਹਿਣਾ ਹੈ ਕੀ ਨਾਮ ਹੈ ਦਲਬੀਰ ਸਿੰਘ ਜੀ ਅੰਕਲ ਕੀ ਨੌਜਵਾਨ ਦਾ ਨਾਮ ਹੈ ਕਾ ਕਿੰਨੀ ਉਮਰ ਹੈ ਗਰਜੰਟ ਸਿੰਘ ਸਪਾਈਸਾਲ ਨੰਬਰ ਉਹ ਕਿੰਨੇ ਚਿਰ ਪਹਿਲਾਂ ਜਿਹੜਾ ਹੈਗਾ ਕੈਨੇਡਾ ਗਏ ਸੀਗੇ ਕੀ ਕੰਮ ਕਰਦੇ ਸੀ ਉੱਥੇ ਵੀ ਉਸਤਰੀ ਦਾ ਕੰਮ ਕਰਦੇ ਮਿਹਨਤ ਕਰਦੇ ਸੀ ਟ੍ਰੇਲਰ ਨੰਬਰ 7 ਮਹੀਨੇ ਗਏ ਨੂੰ ਹੋ ਗਿਆ ਕੰਡਿਆ 7 ਮਹੀਨਿਆਂ ਚਾ ਇਹ ਪਸਾ ਹੋ ਗਿਆ ਸੜਕਾ ਸੇਦਾ ਕੋਈ ਕਲੀਅਰ ਕਰਨ ਪਤਾ ਲੱਗੇ ਜਾਂ ਹੁਣ ਤੱਕ ਪੁਲਿਸ ਨੇ ਕੋਈ ਇਹਦੇ ਵਿੱਚ ਦੇਖਿਆ ਹੋਵੇ ਕਿ ਕੌਣ ਸੀਗਾ ਉਹ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਨੇ ਜਾਂ ਵਾਹਨ ਨੇ ਜੜੀ ਫੇਟ ਮਾਰੀ ਹੈਗੀ ਜਿੱਦਾਂ ਮੌਤ ਹੋਈ ਹੈਗੀ ਸਾਨੂੰ ਨੇ ਰਿਪੋਰਟ ਕੋਈ ਪਹੁੰਚੀ ਨਾ ਤੇ ਪਤਾ ਹੀ ਲੱਗਾ ਕੱਲ ਬਚਾ ਗਿਆ ਹੈ ਵੱਡਾ ਜੋ ਨਹੀਂ ਤਾਂ ਉਹਨੇ ਕੁਝ ਬਹੁਤ ਅਤਤਾ ਜਨਨ ਕਿਦਨ ਦਾ ਹੋਇਆ ਜੀ ਐਕਸੀਡੈਂਟ 17 ਤਰੀਕ ਦਾ ਜੀ ਹਾਂਜੀ ਕੋਈ ਅਪੀਲ ਜਿਹੜੀ ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋ ਕੀ ਜਾ। ਇਹ ਲੈ ਰੋ ਧੰਨਵਾਦ ਸਰਕਾਰ ਦਾ ਸਾਡਾ ਬੱਚਾ ਇੱਥੇ ਆ ਜਾਵੇ। ਅੰਮ੍ਰਿਤਸਰ 에어ਪੋਰਟ ਉਤਾਰਇਆ ਜਾਵੇ। ਸਾਨੂੰ ਲਿਆਉਣ ਦੀ ਮਤ ਤੋਂ ਜੀ ਦਿੰਨ। ਉੱਥੇ ਦਿੱਲੀ ਕਿਥੇ ਜਾਣਾਂਗੇ ਕਿਥੇ ਜਾ ਸਕਦੇ ਨਹੀਂ ਜਾ ਸਕਦੇ। ਬਲਬਤਾਲੇ ਵਾਲਾ ਗੀਤਕਾਰਾਂ ਜੀ ਦੇਖੋ ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ। ਲੰਬੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਓ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀ 17 ਜਨਵਰੀ ਦਾ ਜਿਹੜਾ ਦਿਨ ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨੂਸ ਦਿਨ ਸੀ ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ ਜੋ ਕਿ ਬਹੁਤ ਹੀ ਮਿਲਨਸਾਰ ਨਿਤਨੇਮੀ ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ ਇੱਕ ਆਮ ਪਰਿਵਾਰ ਦੇ ਵਿੱਚੋਂ ਸੀ ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ ਤੇ ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ ਬਹੁਤ ਪਿਆਰੀ ਰੂਸੀ ਉਹ ਸਾਡਾ ਪੂਰਾ ਇਲਾਕਾ ਜਿਹੜਾ ਉਹ ਸੁਗਮਈਆ ਤੇ ਇਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਇਸ ਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ ਤੇ ਬاہر ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਮਾ ਵਿੱਢੀ ਗਈ ਆ ਆਪਾਂ ਭਈ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲਫੁਲ ਜਿੱਦਾਂ ਵੀ ਆ ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਓਰਜੈਂਟ ਦੀ ਲੈ ਕੇ ਆਉਣੀ ਆ ਤੇ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਆਵਦ ਚੜ ਕੇ ਸਰ ਬਾਕੀ ਇਸ ਪਰਿਵਾਰ ਇਹ ਤੁਹਾਨੂੰ ਵੀ ਪਤਾ ਪੰਜਾਬ ਦੇ ਪੁੱਤ ਕਿਤਰਾ ਕਰਜਾਈ ਹੋ ਹੋ ਕੇ ਕਿਤਰਾ ਓਕੇ ਹੋ ਹੋ ਕੇ ਜੜਿਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ ਪਰ ਕੁਦਰਤ ਨੂੰ ਹੋਰ ਮਨਜ਼ੂਰ ਆ ਸਾਡੇ ਪਿੰਡ ਦਾ ਪਹਿਲਾ ਵੀ ਇੱਕ ਨੌਜਾਨ ਅਵਤਾਰ ਸਿੰਘ ਆ ਪਾ ਇਸੇ ਤਰ੍ਹਾਂ ਹਾਸੇ ਦਾ ਸ਼ਿਕਾਰ ਹੋ ਗਿਆ ਸੀ ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ ਮੂੰਹ ਤਾਂ ਨਹੀਂ ਕਹਿੰਦੇ ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ 4-5 ਸਾਲ ਪਹਿਲਾਂ ਸਿੰਗਾਪੁਰ ਵੀਰਿਆ ਤੇ ਬਾਕੀ ਸਾਰੇ ਡੰਡੇ ਤੋਂ ਜਿੰਨੇ ਵੀਰ ਦਾਨੀ ਸੱਜਣਾ ਨੂੰ ਬੇਨਤੀ ਆ ਵੀ ਵੱਤ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮੱਤ ਕਰਨੀ ਆ ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਉਹ ਤਤ ਪਰ ਹੁਣ ਜਿੰਨੇ ਵੀ ਜਲਦੀ ਹੋ ਗਏ ਇਹ ਛੱਡੇ ਸੋਟੇ ਵੀਰ ਛੱਡੇ ਭਰਾ ਗੁਰਜੰਟ ਦੀ ਜਿਹੜੀ ਡੈਡ ਬਡੀ ਲੈ ਸਕੇ ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹਦੇ ਆਖਰੀ ਦਰਸ਼ਨ ਕਰ ਸਕਣ ਬਸ ਸਰ ਕੋਈ ਜਿਹੜਾ ਮਦਦ ਕਰਨ ਦਾ ਕੋਈ ਕੰਟੈਕਟ ਪਰਿਵਾਰ ਦਾ ਕੋਈ ਸ਼ੇਰ ਕਰਨਾ ਚਾਹੁੰਗੇ ਆ ਵੇਖੋ ਇਹ ਤਾਂ ਫੇਸ ਸਾਈਡ ਦੇ ਉੱਤੇ ਜੋ ਤੁਸੀਂ ਫੇਸਬੁੱਕ ਆਈਡੀ ਦੇ ਉੱਤੇ ਫੰਡਰੇਜ਼ਰ ਲਾਇਆ ਜੀ ਜੀ ਉਹਦੇ ਸਬੰਧੀ ਜਿਹੜਾ ਵਾ ਜੇ ਤੇ ਫੋਨ ਨੰਬਰ ਉਹ ਮੇਰਾ ਵੀਰ ਲਾਡੀ ਤੁਹਾਨੂੰ ਦੱਸ ਦੇਗਾ ਕਿ ਜਿਹੜਾ ਫੋਨ ਨੰਬਰ ਆ ਵੈਸੇ ਅਸੀਂ ਫੇਸਬੁੱਕ ਤੇ ਇੱਕ ਮੁਹਿੰਮ ਚਲਾਈ ਹੋਈ ਆ ਤੇ ਉਹਨੂੰ ਜ਼ਰੂਰ ਸ਼ੇਅਰ ਕਰਨ ਜੇ ਮੇਰੀ ਕੋਈ ਮੇਰੇ ਨਾਲ ਜੁੜੇ ਹੋਏ ਆ ਪਰਸਨਲ ਤੌਰ ਤੇ ਫੇਸਬੁੱਕ ਤੇ ਤੋਂ ਮੇਰੀ ਆਈਡੀ ਦੇ ਉੱਤੇ ਲਿੰਕ ਪਿਆ ਵਾ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਸ ਤਰ੍ਹਾਂ ਵੀ ਤੁਸੀਂ ਫੁਲ ਕਰਕੇ ਆਪਾਂ ਪਰਿਵਾਰ ਦੇ ਵੱਧ ਤੋਂ ਵੱਧ ਮਤ ਕਰ ਲਈ ਆ ਤੇ ਮੇਰੀ ਆਈਡੀ ਆ ਕਿ ਲਿਰਿਕਸ ਬੱਲ ਬਤਾਲੇ ਵਾਲਾ ਉਸ ਦੇ ਨਾਂ ਤੇ ਆ ਫੇਸਬੁੱਕ ਤੇ